ਚੇਅਰਮੈਨ ਸਾਹਿਬ, ਕੀ ਕਹੋਗੇ, ਜਿਵੇਂ ਕਿ ਅੱਜ ਪਿੰਡ ਛਾਜਲੀ ਤੁਸੀਂ ਮੰਡੀ 'ਚ ਖੜੇ ਹੋ, ਜਾਇਜ਼ਾ ਲੈ ਰਹੇ ਹੋ, ਕਿਸ ਤਰ੍ਹਾਂ ਦਾ ਕੰਮਕਾਰ ਹੈ ਤੇ ਕਿਵੇਂ ਚੱਲ ਰਿਹਾ, ਕੀ ਲੱਗਦਾ ਵੀ ਹਜੇ ਕਿੰਨਾ ਕੁ ਸਮਾਂ ਹੋਰ ਲੱਗ ਜੂਗਾ?
ਇਹਦਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਸਦਕਾ ਇਹ ਸ਼ੈੱਡ ਬਣ ਰਹੇ ਨੇ 21 ਪਿੰਡਾਂ ਦੇ ਵਿੱਚ, 21 ਮੰਡੀਆਂ ਦੇ ਵਿੱਚ। ਇਹ ਆਪਣੇ ਪਿੰਡ ਛਾਜਲੀ ਬਣ ਰਿਹਾ, ਇੱਕ 35 ਬਾਈ 35 ਦਾ ਗਾ, ਇੱਕ 50 ਬਾਈ 100 ਦਾ ਗਾ। ਇਹਦਾ ਜਾਇਜ਼ਾ ਲੈਣਾ ਵੀ ਕਿਹੋ ਜਿਹਾ ਮਟੀਰੀਅਲ ਪੈ ਰਿਹਾ। ਠੀਕ ਆ, ਮੰਤਰੀ ਸਾਹਿਬ ਦੇ ਹੁਕਮਾਂ ਅਨੁਸਾਰ ਆਪਾਂ ਇਹਦੇ ਜਾਇਜ਼ਾ ਲੈਂਦੇ ਰਹਾਂਗੇ, ਫਿਰ ਵੀ ਲੈਂਦੇ ਵਧੀਆ ਮਟੀਰੀਅਲ ਤੇ ਵਧੀਆ ਸ਼ੈੱਡ ਬਣਾਉਂਦੇ ਤਾਂ ਕਿ ਕਿਸਾਨਾਂ ਨੂੰ ਇਹਨਾਂ ਦੀ ਸਹੂਲਤ ਮਿਲ ਸਕੇ।
ਜੱਗਾ ਸਿੰਘ ਜੀ, ਕੀ ਕਹੋਗੇ, ਮੰਡੀ 'ਚ ਖੜੇ ਹੋ, ਮੰਡੀ 'ਚ ਸ਼ੈੱਡਾਂ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ ਲਗਾਤਾਰ, ਕੀ ਕਹੋਗੇ?
ਮੰਡੀ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਜੀ। ਅੱਜ ਚੇਅਰਮੈਨ ਸਾਹਿਬ ਆਏ ਤੇ ਕੰਮਾਂ ਦਾ ਜਾਇਜ਼ਾ ਲੈਣਾ।
ਹਾਂਜੀ।
ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਕੰਮਾਂ ਦੇ ਕੰਡੇ ਕੱਢਦੀ ਜਾਂਦੀ ਹੈ ਸਰਕਾਰ।
ਠੀਕ ਹੈ।
ਹਾਂ, ਪੂਰੇ ਸਿਰਿਆਂ ਦੇ ਕੰਮ ਚੱਲ ਰਿਹਾ।
ਠੀਕ ਹੈ।
ਹਾਂਜੀ।
ਕੀ ਲੱਗਦਾ ਜਿਵੇਂ ਪਿੰਡ ਦੇ ਵਿੱਚ ਅੱਜ ਮੈਡੀਕਲ ਜਿਹੜੀਆਂ ਮੈਡੀਕਲ ਸਹੂਲਤਾਂ ਨੂੰ ਲੈ ਕੇ ਵੀ ਅੱਜ ਵੈਨ ਪਿੰਡ ਦੇ ਵਿੱਚ ਜਾਂ ਐਂਬੂਲੈਂਸ ਆਈ ਹੋਈ ਹੈ ਪਿੰਡ ਵਿੱਚ, ਉਹਦੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ। ਸਰਕਾਰ ਦੀਆਂ ਟੀਮਾਂ ਅੱਡੋ ਅੱਡੀ ਲਾਈਆਂ ਨੇ ਅੱਡੋ ਅੱਡੀ ਪਿੰਡਾਂ 'ਚ, ਤਿੰਨ ਪਿੰਡਾਂ 'ਚ ਰੋਜ਼ ਜਾਂਦੇ ਨੇ ਟੀਮਾਂ। ਬਹੁਤ ਵਧੀਆ ਉਪਰਾਲਾ ਜੀ।
ਠੀਕ ਹੈ। ਡਾਕਟਰ ਸਾਹਿਬ, ਕੀ ਕਹੋਗੇ, ਅੱਜ ਜਿਵੇਂ ਚੇਅਰਮੈਨ ਸਾਹਿਬ ਦੇ ਨਾਲ ਤੁਸੀਂ ਮੰਡੀ 'ਚ ਪਹੁੰਚੇ ਹੋਏ ਹੋ, ਤੁਸੀਂ ਜਾਇਜ਼ਾ ਲੈ ਰਹੇ ਹੋ ਅੱਜ, ਕੀ ਕਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਮੁੱਖ ਮੰਤਰੀ ਪੰਜਾਬ, ਤੇ ਖਾਸ ਤੌਰ ਤੇ ਸਾਡੇ ਇਲਾਕੇ ਦੇ ਮਾਣ ਸਰਦਾਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਤੇ ਨਾਲ ਸਾਡੇ ਚੇਅਰਮੈਨ ਸਾਹਿਬ, ਮੈਂਬਰ ਸਾਹਿਬ ਜੱਗਾ ਸਿੰਘ ਜੀ ਤੇ ਨਾਲ ਦੀਪ ਜੀ। ਅਸੀਂ ਇੱਥੇ ਮੰਤਰੀ ਸਾਹਿਬ ਦੇ ਕਹਿਣ ਤੇ ਜਾਇਜ਼ਾ ਲੈਣ ਆਏ ਹਾਂ। ਜਿਹੜਾ ਉਹਨਾਂ ਨੇ ਮੰਡੀਆਂ ਵਾਸਤੇ ਸ਼ੈੱਡ ਦਿੱਤੇ ਨੇ, ਇਹ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਬਹੁਤ ਹੀ ਜ਼ਰੂਰਤ ਸੀ। ਸਾਡੇ ਕਿਸਾਨ ਭਰਾ, ਮਜ਼ਦੂਰ ਭਰਾ ਜਿੰਨੇ ਵੀ ਕੰਮ ਕਰਦੇ ਨੇ, ਉਹਨਾਂ ਨੂੰ ਧੁੱਪ ਤੋਂ ਜਾਂ ਮੀਂਹ ਤੋਂ, ਕਣੀ ਤੋਂ ਬਹੁਤ ਜ਼ਿਆਦਾ ਫਾਇਦਾ ਹੋਊਗਾ ਇਹਨਾਂ ਦਾ ਬਚਾਅ ਦਾ।
ਠੀਕ ਹੈ। ਚੇਅਰਮੈਨ ਸਾਹਿਬ, ਕੀ ਕਹੋਗੇ, ਜਿਵੇਂ ਕਿ ਅੱਜ ਪਿੰਡ ਛਾਜਲੀ ਤੁਸੀਂ ਮੰਡੀ 'ਚ ਖੜੇ ਹੋ, ਜਾਇਜ਼ਾ ਲੈ ਰਹੇ ਹੋ, ਕਿਸ ਤਰ੍ਹਾਂ ਦਾ ਕੰਮਕਾਰ ਹੈ ਤੇ ਕਿਵੇਂ ਚੱਲ ਰਿਹਾ, ਕੀ ਲੱਗਦਾ ਵੀ ਹਜੇ ਕਿੰਨਾ ਕੁ ਸਮਾਂ ਹੋਰ ਲੱਗ ਜੂਗਾ?
ਇਹਦਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਸਦਕਾ ਇਹ ਸ਼ੈੱਡ ਬਣ ਰਹੇ ਨੇ 21 ਪਿੰਡਾਂ ਦੇ ਵਿੱਚ, 21 ਮੰਡੀਆਂ ਦੇ ਵਿੱਚ। ਇਹ ਆਪਣੇ ਪਿੰਡ ਛਾਜਲੀ ਬਣ ਰਿਹਾ, ਇੱਕ 35 ਬਾਈ 35 ਦਾ ਗਾ, ਇੱਕ 50 ਬਾਈ 100 ਦਾ ਗਾ। ਇਹਦਾ ਜਾਇਜ਼ਾ ਲੈਣਾ ਵੀ ਕਿਹੋ ਜਿਹਾ ਮਟੀਰੀਅਲ ਪੈ ਰਿਹਾ। ਠੀਕ ਆ, ਮੰਤਰੀ ਸਾਹਿਬ ਦੇ ਹੁਕਮਾਂ ਅਨੁਸਾਰ ਆਪਾਂ ਇਹਦੇ ਜਾਇਜ਼ਾ ਲੈਂਦੇ ਰਹਾਂਗੇ, ਫਿਰ ਵੀ ਲੈਂਦੇ ਵਧੀਆ ਮਟੀਰੀਅਲ ਤੇ ਵਧੀਆ ਸ਼ੈੱਡ ਬਣਾਉਂਦੇ ਤਾਂ ਕਿ ਕਿਸਾਨਾਂ ਨੂੰ ਇਹਨਾਂ ਦੀ ਸਹੂਲਤ ਮਿਲ ਸਕੇ।